ਬਾਂਹ ਵੱਢਦੀ ਇੱਥੋਂ, ਹਾਰਟ ਤੇ ਚੱਲਣਾ ਨਹੀਂ ਚਾਹੀਦਾ। ਸੰਸਾਰ ਦੇ ਲੋਕਾਂ ਦੀ ਬੁੱਧੀ ਥੋੜੀ ਹੁੰਦੀ ਹੈ, ਥੋੜੀ ਬੁੱਧੀ ਵਾਲਿਆਂ ਨੇ ਭਾਸ਼ਾ ਵੀ ਉਹੋ ਜਿਹੀ ਬਣਾ ਲਈ ਵਿਚਾਰਿਆਂ ਨੇ, ਜਿੰਨੀ ਕੁ ਬੁੱਧੀ ਸੀ ਉਹਨਾਂ ਦੀ। ਬਾਹੂਬਲ ਨਾਂ ਦੀ ਕੋਈ ਚੀਜ਼ ਨਹੀਂ ਹੈ, ਸਮਝਿਆ ਨਹੀਂ? ਸਰੀਰ ਦਾ ਵੀ ਬਲ ਉੱਥੇ ਨਹੀਂ ਹੈ ਜਿੱਥੇ ਬਾਹਾਂ ਦੇ ਵਿੱਚ ਕੋਈ ਬਲ ਨਹੀਂ, ਕਿਤੋਂ ਆਉਂਦਾ ਬਾਹਾਂ ਦੇ ਵਿੱਚ ਬਲ। ਬਾਹਾਂ ਦੀਆਂ ਨਬਜ਼ਾਂ ਤਾਂ ਪਹਿਲਾਂ ਮੁੜ ਜਾਂਦੀਆਂ ਨੇ, ਹਾਰਟ ਜੋ ਚੱਲਦਾ ਰਹਿੰਦਾ, ਬਲ ਤਾਂ ਸਾਰਾ ਹਾਰਟ 'ਚ ਪਿਆ। ਜੇ ਸਪਲਾਈ ਖੂਨ ਦੀ ਬੰਦ ਹੋ ਜਾਏ, ਪਾਸਾ ਹੀ ਮਾਰਿਆ ਜਾਂਦਾ ਸਾਰਾ। ਖੂਨ ਦੀ ਸਪਲਾਈ ਹੈ ਤਾਂ ਸਰੀਰ 'ਚ ਕੰਮ ਕਰਦਾ, ਸਰੀਰ ਨਹੀਂ ਕੰਮ ਕਰਦਾ। ਸਾਰਾ ਬਲ ਉੱਥੇ ਹੀ ਹੈ, ਸਾਰੇ ਬਲ ਦਾ ਕੇਂਦਰ ਹਾਰਟ ਦੇ ਆਲੇ ਦੁਆਲੇ ਹੀ ਹੈ ਬਸ। ਚਾਹੇ ਦਿਮਾਗ ਦਾ, ਚਾਹੇ ਕਿਸੇ ਵੀ ਚੀਜ਼ ਦਾ। ਧੀਰੀ ਅੱਖ ਦੀ ਪਹਿਲਾਂ ਹੀ ਖੜ ਜਾਂਦੀ ਹੈ, ਹਾਰਟ ਜੋ ਚੱਲਦਾ ਹੁੰਦਾ। ਹਾਰਟ ਬੰਦ ਹੋਇਆ ਫਿਰ ਭੋਗ ਪੈ ਜਾਂਦਾ। ਜਿੰਨਾ ਚਿਰ ਹਾਰਟ ਚੱਲਦਾ ਨਾ, ਓਨਾ ਚਿਰ ਡਾਕਟਰ ਕਹਿੰਦਾ ਵੀ ਠੀਕ ਹੈ, ਹੈਗਾ ਜੋ ਹੈਗਾ ਹੈਗਾ। ਹਾਰਟ ਬੰਦ ਹੋਇਆ ਭੋਗ ਪੈ ਜਾਂਦਾ, ਫਿਰ ਉਹ ਕਹਿੰਦੇ ਨੇ ਵੀ ਹੁਣ ਨਹੀਂ ਬਸ। ਫਿਰ ਕੇਂਦਰ ਦਾ ਹਾਰਟ ਜੋ ਹੋਇਆ ਸਾਰਾ ਬਲ ਦਾ, ਦਿਮਾਗ ਕਿੱਥੇ ਹੋਇਆ? ਦਿਮਾਗ ਤਾਂ ਪਹਿਲਾਂ ਬੇਹੋਸ਼ ਹੋ ਜਾਂਦਾ। ਇਹ ਸਾਰੀਆਂ ਗੱਲਾਂ ਦਾ ਕੇਂਦਰ ਹਾਰਟ ਹੈ। ਸਰੀਰ ਦਾ ਕਰਤਾ ਹਾਰਟ ਹੈ। ਸਰੀਰ ਹਾਰਟ ਤੋਂ ਨਿਰਮਾਣ ਹੋਣਾ ਸ਼ੁਰੂ ਹੁੰਦਾ। ਸਰੀਰ ਦਾ ਆਦ ਹਾਰਟ ਹੈ, ਔਰ ਹਾਰਟ ਦਾ ਆਦ ਕੌਣ ਹੈ? ਜੋਤ ਹੈ। ਜੋਤ ਆ ਕੇ ਬਹਿੰਦੀ ਹੈ ਤਾਂ ਹਾਰਟ ਬਣਦਾ। ਚੇਤਨਾ, ਹਾਰਟ ਦਾ ਆਦ ਚੇਤਨਾ ਹੈ। ਚੇਤਨਾ ਆ ਕੇ ਬਹਿੰਦੀ ਹੈ ਤਾਂ ਹਾਰਟ ਬਣਦਾ। ਬਾਕੀ ਸਮਾਨ ਤਾਂ ਸਾਰਾ ਰੋਜ਼ ਹੀ ਹੁੰਦਾ ਉੱਥੇ, ਹਾਰਟ ਕਿਉਂ ਨਹੀਂ ਬਣਦਾ? ਚੇਤਨਾ ਨਹੀਂ ਹੈ ਉੱਥੇ। ਹੁਣ ਚੇਤਨਾ ਦੀ ਕਿਸੇ ਦੀ ਅਪਰੋਚ ਹੈ ਨਹੀਂ। ਹਾਂਜੀ,
ਫੋੜ ਦਈ ਚਤਰੰਗ ਚਮੂ, ਬਲ ਕੈ ਬਹੁ ਕਾਲ ਕਾ ਮਾਰ ਧਰੀ ਹੈ।
ਫੋਰ ਦਾ ਹੀ
ਚਤੁਰੰਗ ਚਮੂ,
ਚਤਰੰਗ ਚਮੂ, ਚਾਰ ਜਿਹੜੀ ਪ੍ਰਕਾਰ ਦੀ ਫੌਜ ਸੀ ਨਾ, ਸਾਰੀ ਉਹ ਖੜਾਤੀ, ਫੋੜਤੀ, ਫੋੜਤੀ, ਖੜਾਤੀ, ਤਿੱਤਰ ਬਿੱਤਰ ਕਰਤੀ।
ਬਲ ਕੈ ਬਹੁ ਕਾਲ ਕਾ ਮਾਰ ਧਰੀ ਹੈ।
ਬਲਕ ਹੈ ਆਪਣੀ ਸ਼ਕਤੀ ਨਾਲ ਬਹੁਤ ਸਾਰੀ ਮਾਰ ਕੇ ਸਿੱਟਤੀ, ਬਹੁਤ ਸਾਰੀ ਖੰਡਾ ਭਜਾਤੀ। ਹਾਂਜੀ,
ਰੂਪ ਦਿਖਾਏ ਭਿਆਨਕ ਇਉ, ਅਸੁਰਪਤੀ ਭ੍ਰਾਂਤ ਕੀ ਕਰਾਂਤ ਹਰੀ ਹੈ।
ਰੂਪ ਐਸਾ ਭਿਆਨਕ ਦਿਖਾਇਆ ਕਾਲੀ ਨੇ, ਜਿਹੜਾ ਰਾਖਸ਼ਾਂ ਦਾ ਰਾਜਾ ਸੀ ਨਾ, ਅਸਰਪਤੀ ਰਾਖਸ਼ਾਂ ਦਾ ਰਾਜਾ ਸੀ, ਨਸੁੰਭ ਸੀ, ਸੈਨਾਪਤੀ ਸੀ,
ਅਸੁਰਪਤੀ ਭ੍ਰਾਂਤ ਕੀ ਕਰਾਂਤ ਹਰੀ ਹੈ।
ਉਹਦੀ ਜਿਹੜੀ ਸੀ ਨਾ ਭਰਮ, ਭਰਮ ਦੂਰ ਹੋ ਗਿਆ। ਉਹਨੂੰ ਇਹ ਭਰਮ ਸੀ ਵੀ ਮੇਰੇ ਸਾਹਮਣੇ ਕੋਈ ਖੜ ਨਹੀਂ ਸਕਦਾ।
ਬਸ ਉਹ ਚਿਹਰਾ ਫਿੱਕਾ ਪੈ ਗਿਆ, ਭਰਮ ਦੂਰ ਹੋ ਗਿਆ। ਜਿੰਨਾ ਚਿਰ ਉਹਨੂੰ ਭਰਮ ਸੀ ਓਨਾ ਚਿਰ ਚਿਹਰੇ ਤੇ ਲਾਲੀ ਸੀ, ਫਿੱਕਾ ਪੈ ਗਿਆ, ਭਰਮ ਦੂਰ ਹੋ ਗਿਆ। ਨਹੀਂ ਜਦ ਗਾਹਾਂ ਤੇ ਕੋਈ ਮਿਲਿਆ ਭਰਮ ਦੂਰ ਹੋ ਗਿਆ।
ਸਰੌਣ ਸੋ ਲਾਲ ਭਈ ਧਰਨੀ, ਸੋ ਮਨੋ ਅੰਗ ਸੂਹੀ ਕੀ ਸਾੜੀ ਕਰੀ ਹੈ।
ਸੋਹਣ ਸੇ ਅੰਗ ਪਈ ਧਰਨੀ, ਐ ਧਰਤੀ ਲਾਲ ਹੋ ਗਈ ਖੂਨ ਨਾਲ, ਜਿਵੇਂ ਕਿਸੇ ਨੇ ਲਾਲ ਰੰਗ ਦੀ ਸਾੜੀ ਪਾਈ ਹੁੰਦੀ ਹੈ, ਜਿਵੇਂ ਲਾਲ ਰੰਗ ਦੀ ਸਾੜੀ ਨਾਲ ਢਕੀ ਹੁੰਦੀ ਹੈ ਨਾ ਧਰਤੀ, ਐ ਲਾਲ ਹੋ ਗਈ, ਲਾਲ ਦਿਖਾਈ ਦਿੰਦੀ ਹੈ।
ਦੈਂਤ ਸੰਭਾਲ ਸਭੇ ਆਪਣੋ ਬਲ, ਚੰਡ ਸੋ ਜੁੱਧ ਕੋ ਫੇਰ ਅਰੇ ਹੈ।
ਦੈਂਤਾਂ ਨੇ ਫੇਰ ਦੁਬਾਰਾ ਇਕੱਠੇ ਹੋਏ, ਜਿਹੜੇ ਖਿੰਡ ਪੁੰਡ ਗਏ ਸੀ ਸਾਰੇ ਇਕੱਠੇ ਕੀਤੇ, ਇਕੱਠੇ ਕਰਕੇ ਫਿਰ ਇਕੱਠੇ ਹੋ ਕੇ ਸੰਭਾਲ ਕੇ ਆਪਣਾ ਬਲ ਇਕੱਠਾ ਇੱਕ ਜਗ੍ਹਾ ਕਰਕੇ ਫਿਰ ਹਮਲਾ ਕਰਿਆ।
ਅਯੁੱਧ ਧਾਰ ਲਰੇ ਰਣ ਇਉ, ਜਨ ਦੀਪਕ ਮੱਧ ਪਤੰਗ ਪਰੇ ਹੈ।
ਐ ਹਥਿਆਰ ਫੇਰ ਚੱਕ ਕੇ ਲੜੇ, ਆਯੁੱਧ ਧਾਰ ਲੜੇ ਰਾਣੀਓ, ਐ ਆ ਕੇ ਜੰਗ ਚ ਲੜੇ ਜਿਵੇਂ ਪਤੰਗੇ ਤੇ ਦੀਵੇ ਤੇ ਪਤੰਗੇ ਆਈ ਜਾਂਦੇ ਨੇ ਮਰੀ ਜਾਂਦੇ ਨੇ, ਆਈ ਜਾਂਦੇ ਨੇ ਮਰੀ ਜਾਂਦੇ ਨੇ, ਆਉਂਦੇ ਨੇ ਪਰ ਫੰਗ ਫਕਾ ਕੇ ਬਹਿ ਜਾਂਦੇ ਨੇ, ਉੱਥੇ ਡਿੱਗ ਪੈਂਦੇ ਨੇ।
ਚੰਡ ਪ੍ਰਚੰਡ ਕੁਵੰਡ ਸੰਭਾਲ ਸਭੈ ਰਣ, ਮੱਧ ਦੂ ਟੂਕ ਕਰੇ ਹੈ।
ਚੰਡ ਨੇ ਪ੍ਰਚੰਡ ਰੂਪ ਧਾਰਨ ਕੀਤਾ ਹੋਇਆ, ਧਨ ਸੰਭਾਲਿਆ ਹੋਇਆ, ਬਸ ਦੋ ਦੋ ਟੁਕੜੇ ਕਰਕੇ ਸਿੱਟੀ ਜਾਂ।
ਚੰਡ ਪ੍ਰਚੰਡ ਕੁਵੰਡ ਸੰਭਾਲ ਸਭੈ ਰਣ, ਮੱਧ ਦੂ ਟੂਕ ਕਰੇ ਹੈ।
ਰਣ ਦੇ ਵਿੱਚ ਚੰਡੀ ਨੇ ਧਨੁਖ ਸੰਭਾਲ ਕੇ ਸਾਰਿਆਂ ਨੂੰ ਵੱਢ ਕੇ ਦੋ ਦੋ ਟੁਕੜੇ ਕਰਤੇ। ਕਹਿਣ ਦਾ ਮਤਲਬ ਹੈ ਸਾਰਿਆਂ ਨੂੰ ਆਤਮਾ ਦਾ ਔਰ ਸਰੀਰ ਦਾ ਅੱਡੋ ਅੱਡ ਦਰਸ਼ਨ ਕਰਾਤਾ, ਅੱਡੋ ਅੱਡ ਸਮਝਾਤਾ ਵੀ ਆਤਮਾ ਹੋਰ ਚੀਜ਼ ਹੈ, ਸਰੀਰ ਹੋਰ ਚੀਜ਼ ਹੈ। ਦੋ ਟੂਕ ਤਾਂ ਹੋ ਗਏ। ਦੋ ਟੂਕ ਦਾ ਮਤਲਬ ਸਰੀਰ ਦੇ ਦੋ ਟੁਕੜੇ ਨਹੀਂ ਕਰਤੇ, ਇਹ ਪਹਿਲਾਂ ਹੀ ਦੋ ਟੁਕੜੇ ਨੇ, ਅੱਧੀ ਆਤਮਾ ਅੱਧਾ ਸਰੀਰ ਹੈ, ਇਹ ਦੋ ਚੀਜ਼ਾਂ 'ਚ ਜੁੜਿਆ ਹੋਇਆ।
ਮਾਨੋ ਮਹਾ ਬਨ ਮੈਂ ਬਰ ਬਿਰਛਨ ਕਾਟ ਕੇ ਬਾਢੀ ਜੁਦੇ ਕਰਕੇ ਧਰੇ ਹੈ।
ਜੁਦੇ ਕਹਤੀ ਹੈ ਧਰੇ ਹੈ। ਐ ਸਮਝ ਲਓ ਜਿਵੇਂ ਦਰਖਤ ਵੱਢ ਵੱਢ ਕੇ ਬੜੀਆਂ ਨੇ, ਵਾਢੀਆਂ ਨੇ, ਦਰਖਤ ਵੱਢ ਵੱਢ ਕੇ ਜੰਗਲ ਦੇ ਵਿੱਚ ਜੁਦਾ ਜੁਦਾ ਕਰਕੇ ਧਰੇ ਹੁੰਦੇ ਨੇ, ਐ ਸਾਰੇ ਬਹਿ ਗਏ ਚੁੱਪ ਕਰਕੇ।
ਸਵਈਆ। ਮਾਰ ਲਿਓ ਦਲ ਔਰ ਭਜਿਓ ਮਨ ਮੈਂ, ਤਬ ਕੋਪ ਨਿਸੁੰਭ ਕਰਿਓ ਹੈ।
ਮਾਰ ਲਿਓ ਦਲ ਔਰ ਭਜਿਓ ਮਨ ਮੈਂ ਤਬ ਕੋਪ ਸੁਮ ਕੀਓ ਹੈ। ਕੁਝ ਦਲ ਭੱਜ ਗਿਆ, ਕੁਝ ਮਾਰ ਲਿਆ, ਤਾਂ ਨਸੁੰਭ ਨੇ ਬੜਾ ਗੁੱਸਾ ਕੀਤਾ। ਫਿਰ ਉਹਨੂੰ ਗੁੱਸਾ ਆਇਆ ਵੀ ਇਹ ਨਹੀਂ ਗੱਲ ਬਣਦੀ, ਲੜਾਈ ਤਾਂ ਹੁਣ ਸਿੱਧੇ ਹੋ ਕੇ ਮੈਨੂੰ ਲੜਨੀ ਪਊ, ਫੌਜਾਂ ਨਹੀਂ ਖੜਦੀਆਂ ਇੱਥੇ।
ਚੰਡ ਕੇ ਸਾਹਮਣੇ ਆਣ ਪਰਿਓ, ਅਤ ਜੁੱਧ ਕਰਿਓ ਪਗ ਨਾਹਿ ਟਰਿਓ ਹੈ।
ਫਿਰ ਆਪ ਆ ਗਿਆ ਚੰਡੀ ਦੇ ਸਾਹਮਣੇ, ਅੱਧ ਯੁੱਧ ਕਰਿਓ, ਬਹੁਤ ਯੁੱਧ ਕੀਤਾ, ਪੈਰ ਗੱਡ ਕੇ ਯੁੱਧ ਕੀਤਾ, ਪੈਰ ਨਹੀਂ ਪਿੱਛੇ ਹਟਾਇਆ, ਪੱਗ ਨਾ ਹੈ ਟਰਿਓ ਹੈ, ਇੱਕ ਇੰਚ ਵੀ ਪਿੱਛੇ ਨਹੀਂ ਹਟਿਆ।
ਚੰਡ ਕੇ ਬਾਣ ਲੱਗਿਓ ਮੁਖ ਦੈਂਤ ਕੇ, ਸਰੌਣ ਸਮੂਹ ਧਰਾਨ ਪਰਿਓ ਹੈ।
ਜਦ ਮੂੰਹ ਦੇ ਵਿੱਚ ਤੀਰ ਮਾਰਿਆ ਉਹਨੇ, ਮੂੰਹ ਦੀ ਗੱਲ ਪਿੱਛੇ ਹੀ ਮੋੜਤੀ, ਜਿਹੜੀ ਮੂੰਹ ਚੋਂ ਕੱਢਦਾ ਪਿੱਛੇ ਹੀ ਮੋੜ ਦਿੰਦੀ ਹੈ ਗੱਲ, ਮੂੰਹ ਦੇ ਵਿੱਚੋਂ ਗੱਲ ਨਿਕਲਣੀ ਬੰਦ ਕਰਤੀ, ਮੂੰਹ 'ਚ ਤੀਰ ਮਾਰਿਆ।
ਮਨ ਹੋ ਰਾਹ ਗਰਸਿਓ ਨਭ ਭਾਨ ਸੋ, ਸਰੌਣਕ ਕੋ ਅਤ ਬੌਨ ਕਰਿਓ ਹੈ।
ਐ ਸਮਝ ਲਓ ਜਿਵੇਂ ਰਾਹੂ ਨੇ ਗ੍ਰਸ ਲਿਆ ਸੂਰਜ ਨੂੰ, ਗ੍ਰਹਿਣ ਲੱਗ ਗਿਆ ਨਾ, ਸੂਰਜ ਕਾਲਾ ਜਿਹਾ ਦੀਂਦਾ ਨਾ, ਕਾਲਾ ਆਦਮੀ ਤਾਂ ਹੁੰਦਾ ਜੇ ਉਹਦਾ ਖੂਨ ਨਿਕਲ ਜਾਏ ਜਾਂ ਖੂਨ ਘਟ ਜਾਏ। ਕਹਿੰਦੇ ਬਹੁਤ ਸਾਰਾ ਖੂਨ ਨਿਕਲ ਗਿਆ, ਉਹਨੇ ਅੰਦਰੋਂ ਕੱਢ ਦਿੱਤਾ ਸੂਰਜ ਨੇ, ਕਾਲਾ ਦਿਖਣ ਲੱਗ ਗਿਆ। ਜਦ ਗ੍ਰਹਿਣ ਲੱਗਦਾ ਨਾ, ਸੂਰਜ ਕਾਲਾ ਜਿਹਾ ਦੀਂਦਾ, ਵੀ ਬਹੁਤ ਉਲਟੀ ਕਰਤੀ ਖੂਨ ਦੀ, ਇੰਨਾ ਖੂਨ ਨਿਕਲਿਆ ਉਹਦੇ ਵਿੱਚੋਂ ਵੀ ਜਿਹੜੇ ਸੂਰਜ ਨੇ ਖੂਨ ਹੀ ਖੂਨ ਕਰਤਾ ਉਲਟੀ ਕਰਕੇ।
ਸਾਂਗ ਸੰਭਾਰ ਕਰੰਗ ਬਲ ਧਾਰ ਕੈ, ਚੰਡ ਦਈ ਰਿਪ ਭਾਲ ਮੈਂ ਐਸੇ।
ਸਾਂਗ ਸੰਭਾਲ, ਫਿਰ ਉਹਨੇ ਸਾਂਗ ਹੁੰਦੀ ਹੈ ਬਰਸ਼ੀ, ਬਰਸ਼ੀ ਹੁੰਦੀ ਹੈ ਇੱਕ ਸਖਤ ਕਿਸਮ ਦੀ ਬਰਸ਼ੀ ਹੁੰਦੀ ਹੈ ਜਿਹੜੀ ਲੋਹਾ ਪਾਰ ਕਰ ਜਵੇ। ਇੱਕ ਤਾਂ ਬਰਸ਼ੀ ਹੁੰਦੀ ਹੈ ਸਿਰਫ ਆਦਮੀ ਦੇ ਮਾਰਨ ਵਾਲੀ ਚਮੜੇ ਵਾਸਤੇ, ਇੱਕ ਜਦ ਮੂਹਰੇ ਲੋਹਾ ਦੀ ਕੋਈ ਚੀਜ਼ ਆ ਜਾਏ ਉਹਨੂੰ ਸਾਂਗ ਕਹਿੰਦੇ ਨੇ। ਉਹ ਇਹੋ ਜਿਹੀ ਨਹੀਂ ਹੁੰਦੀ, ਇਹ ਬਰਸ਼ੇ ਵਰਗੀ ਨਹੀਂ ਹੁੰਦੀ, ਉਹ ਸਿੱਧਾ ਜ਼ਿਆਦਾ ਮੋਟਾ ਹੁੰਦਾ ਬਰਸ਼ਾ ਤਾਂ ਕਿ ਮੁੱਚ ਨਾ ਜਾਵੇ, ਸਿੱਧਾ ਵਿੱਚ ਦੀ ਪਾਰ ਕਰ ਜਾਵੇ। ਉਹਦੇ ਕਿੱਥੇ ਮਾਰੀ, ਉਹਦੇ ਸਿਰ ਤੇ ਟੋਪ ਹੈ ਲੋਹੇ ਦਾ, ਉਹ ਟੋਪ ਪਾਰ ਕਰਨਾ ਹੁਣ, ਟੋਪ ਤਾਂ ਹੁਣ ਪਹਿਲਾਂ ਲੋਹਾ ਹੈ, ਦੂਆ ਵਰਸ਼ਾ ਤਾਂ ਮੁੱਚ ਜੂਗਾ। ਉਹ ਮਾਰੀ ਹੈ, ਸਾਂਗ ਮਾਰੀ ਹੈ, ਇਹਨੂੰ ਸਾਂਗ ਕਹਿੰਦੇ। ਸਾਂਗ ਹੀ ਮਾਰੀ ਸੀ ਉੱਤੇ ਹਾਥੀ ਦੇ, ਬਚਿੱਤਰ ਸਿੰਘ ਨੇ ਸਾਂਗ ਹੀ ਮਾਰੀ ਸੀ ਹਾਥੀ ਦੇ, ਵਰਸ਼ਾ ਨਹੀਂ ਸੀ, ਵਰਸ਼ਾ ਨਹੀਂ ਲੱਗਦਾ ਹੁੰਦਾ ਲੋਹੇ ਦੇ ਉੱਤੇ। ਨਾਲੇ ਹਾਥੀ ਦਾ ਤਾਂ ਮੱਥਾ ਹੀ ਇਹੋ ਜਿਹਾ, ਉੱਥੇ ਵਰਸ਼ਾ ਕਰਦਾ ਵੀ ਕੀ, ਜੇ ਨਾ ਵੀ ਹੁੰਦਾ ਨਾ, ਜੇ ਨਾ ਵੀ ਹੁੰਦਾ ਉੱਥੇ ਲੋਹਾ ਤਾਂ ਹਾਥੀ ਦੇ ਮੱਥੇ ਤੇ ਵਰਸ਼ਾ ਕੁਝ ਨਹੀਂ ਕਰਦਾ ਹੈਗਾ, ਉਹਦਾ ਪੱਥਰ ਵਰਗਾ ਮੱਥਾ ਹੁੰਦਾ, ਉੱਥੇ ਵਰਸ਼ਾ ਕੀ ਕਰੂਗਾ? ਸਾਰਾ ਦਿਨ ਤਾਂ ਮਾਰਦੇ ਰਹਿੰਦੇ ਨੇ ਉਹਦੇ ਸਿਰ 'ਚ, ਉੱਥੇ ਨਹੀਂ ਕੁਝ ਕਰਦਾ ਵਰਸ਼ਾ, ਉੱਥੇ ਸਾਂਗ ਹੀ ਚੱਲਦੀ ਹੈ।
ਚੰਡ ਦਈ ਰਿਪ ਭਾਲ ਮੈਂ ਐਸੇ।
ਐਸੇ ਸਾਂਗ ਮਾਰੀ ਉਹਦੇ ਚੰਡ ਨੇ ਉਹਦੇ ਸਿਰ 'ਚ, ਭਾਲ ਕਹਿੰਦੇ ਨੇ ਮੱਥੇ 'ਚ, ਸਿਰ 'ਚ ਮੂਹਰਲੇ ਪਾਸੇ ਮੱਥੇ 'ਚ ਮਾਰੀ, ਮੱਥੇ ਦੇ ਉੱਤੇ ਵੀ ਟੋਪ ਢਕਿਆ ਹੋਇਆ ਸੀ ਥੱਲੇ ਤੇ, ਅੱਖਾਂ ਹੀ ਅੱਖਾਂ ਨੰਗੀਆਂ ਸੀ। ਹਾਂ,
ਜੋੜ ਕੇ ਫੋੜ ਗਈ ਸਿਰਤਾਨ ਕੋ, ਪਾਰ ਭਈ ਪਟ ਫਾਰ ਅਨੈਸੇ।
ਜ਼ੋਰ ਕਰਕੇ ਇੰਨੀ ਮਾਰੀ ਸੀ ਕਿ ਉਹ ਜਿਹੜਾ ਟੋਪ ਸੀ ਉਹਦਾ ਉਹਨੂੰ ਭੰਨ ਕੇ ਮੱਥੇ 'ਚ ਕੱਢ ਗਈ।